ਜਲੰਧਰ ਦਿਹਾਤ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਜਿਹੜਾ ਹੈ ਕਿ ਉਹ ਤੜਕਸਾਰ ਸਵੇਰੇ ਜਿਹੜਾ ਅੰਜਾਮ ਦਿੱਤਾ ਗਿਆ। ਇਸ ਵਕਤ ਮਗਰ ਮੇਰੇ ਮੋਟਰਸਾਈਕਲ ਤੁਸੀਂ ਦੇਖ ਪਾ ਰਹੇ ਹੋ ਤੇ ਆਲੇ ਦੁਆਲੇ ਪੁਲਿਸ ਦੀਆਂ ਟੀਮਾਂ ਇੱਥੇ ਮੌਜੂਦ ਨੇ। ਮੈਂ ਤੁਹਾਨੂੰ ਵਿਸਤਾਰ 'ਚ ਹੁਣ ਜਾਣਕਾਰੀ ਦੇਣਾ ਇਸ ਵਕਤ ਅਸੀਂ ਕਿੱਥੇ ਖੜੇ ਹਾਂ ਤੇ ਕਾਰਵਾਈ ਕੀ ਹੋਈ ਹੈ। ਇਸ ਵਕਤ ਜਿਹੜਾ ਕਿ 7 ਵਜੇ ਦਾ ਸਵੇਰ ਦਾ ਸਮਾਂ ਹੈ, 2 ਘੰਟੇ ਪਹਿਲਾਂ ਜਿਹੜਾ ਹੈ ਕਿ ਪੁਲਿਸ ਤੇ ਇੱਕ ਮੁਲਜ਼ਮ, ਖਾਸ ਤੌਰ ਤੇ ਹਾਰਡਕੋਰ ਕ੍ਰਿਮੀਨਲ, ਜਿਸ ਦੇ ਵਿੱਚ ਇੱਕ ਮੁਕਾਬਲਾ ਹੁੰਦਾ ਵਾ, ਪੁਲਿਸ ਵੱਲੋਂ ਜਿਹੜਾ ਉਹਨੂੰ ਗੋਲੀ ਮਾਰ ਕੇ ਢੇਰ ਕੀਤਾ ਜਾਂਦਾ ਵਾ। ਆ ਦੂਸਰੀ ਜਿਹੜੀ ਅਹਿਮ ਤਸਵੀਰ ਇਸ ਵਾਰਦਾਤ ਨੂੰ ਜਿਹੜਾ ਉਹਨੇ ਅੰਜਾਮ ਦਿੱਤਾ ਮੁਲਜ਼ਮ ਵੱਲੋਂ, ਕਿਸ ਤਰੀਕੇ ਦੇ ਨਾਲ ਦਿੱਤੀ ਗਈ ਕਿ ਪੁਲਿਸ ਦੀ ਗੱਡੀ ਦੇ ਉੱਤੇ ਜਿਹੜਾ ਫਾਇਰ ਕੀਤਾ ਗਿਆ ਤੇ ਗੱਡੀ ਦੀ ਜਿਹੜੀ ਚਾਦਰ ਸੀਗੀ ਦਰਵਾਜ਼ੇ ਦੀ, ਉਹ ਪਾੜ ਕੇ ਆਰ-ਪਾਰ ਹੋਈ ਹੈ। ਸਪੈਸ਼ਲ ਦੀ ਪਿਸਟਲ ਜਿਹੜੀ ਉਹਦੇ ਤੋਂ ਜਿਹੜਾ ਹੈ ਕਿ ਇਹ ਫਾਇਰ ਕੀਤਾ ਗਿਆ ਵਾ, ਇੰਨਾ ਹਾਰਡ ਜਿਹੜਾ ਹੈ ਕਿ ਇਹ ਫਾਇਰ ਕੀਤਾ ਗਿਆ ਕਿ ਜਿਹੜਾ ਦਰਵਾਜ਼ਾ ਗੱਡੀ ਦਾ ਉਹ ਇੱਥੋਂ ਆਰ-ਪਾਰ ਹੋਇਆ ਵਾ। ਹਾਲਾਂਕਿ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਸਿੱਧੇ ਫਾਇਰ ਕੀਤੇ ਗਏ ਨੇ। ਮੁਲਾਜ਼ਮਾਂ ਨੇ ਜਿਹੜਾ ਹੈ ਕਿ ਉਹ ਦਲੇਰੀ ਤੇ ਹਿੰਮਤ ਦਿਖਾਉਂਦਿਆਂ ਹੋਇਆ ਜਿਹੜਾ ਕਿ ਅੱਗੋਂ ਮੁਕਾਬਲਾ ਕੀਤਾ ਤੇ ਜਿਹੜਾ ਮੁਲਜ਼ਮ ਹੈ ਉਸ ਨੂੰ ਗ੍ਰਿਫਤਾਰ ਵੀ ਕੀਤਾ ਤੇ ਖਾਸ ਤੌਰ ਤੇ ਉਹਦੀ ਲੱਤ 'ਚ ਗੋਲੀ ਵੀ ਮਾਰੀ ਹੈ। ਹੁਣ ਮੈਂ ਤੁਹਾਨੂੰ ਵਿਸਤਾਰ 'ਚ ਜਾਣਕਾਰੀ ਦੇਣਾ ਇਹ ਮੁਲਜ਼ਮ ਕੌਣ ਹੈ। ਇਹ ਜਿਸ ਦਾ ਸ਼ਖਸ ਦਾ ਤੁਸੀਂ ਮੋਟਰਸਾਈਕਲ ਦੇਖ ਪਾ ਰਹੇ ਹੋ, ਇਹਨੂੰ ਸਾਜਨ ਨਾਹਰ ਜਿਹੜਾ ਹੈ ਕਿ ਉਹ ਕਹਿੰਦੇ ਨੇ। ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਐਸਐਸਪੀ ਹਰਵਿੰਦਰ ਸਿੰਘ ਵਿਰਕ ਹੋਰੀ ਇਸ ਵਕਤ ਮੌਕੇ ਤੇ ਮੌਜੂਦ ਨੇ। ਪਰ ਪਹਿਲਾਂ ਮੈਂ ਤੁਹਾਨੂੰ ਕ੍ਰਾਈਮ ਸੀਨ ਦਿਖਾ ਦਿਆਂ। ਕ੍ਰਾਈਮ ਸੀਨ ਕੀ ਕਹਿੰਦਾ ਵਾ ਕਿ ਇੱਕ ਜਗ੍ਹਾ ਤੇ ਜਿਹੜਾ ਇਹ ਇੱਥੇ ਰਿਵਾਲਵਰ ਦਾ ਤੁਸੀਂ ਦੇਖ ਪਾ ਰਹੇ ਹੋ ਕਿ ਬੋਰ ਪਿਆ ਹੋਇਆ ਗੋਲੀ ਦਾ। ਉਸ ਤੋਂ ਬਾਅਦ ਇਹ ਸਪੈਸ਼ਲ ਜਿਹੜਾ ਪਿਸਟਲ ਹੈ, ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਕਾਰਵਾਈ ਜਿਹੜੀ ਉਸ ਵਕਤ ਚੱਲਦੀ ਪਈ ਸੀਗੀ ਕਿ ਜਦੋਂ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਵੀ ਇਹ ਹਾਲੇ ਲੋਡ ਹੈ। ਕੈਮਰਾ ਪਰਸਨ ਨੂੰ ਕਵਾਂਗਾ ਉਹ ਜ਼ਰੂਰ ਤਸਵੀਰ ਇਸ ਵਕਤ ਇਧਰਲੇ ਪਾਸਿਓਂ ਵੀ ਦਿਖਾਣ ਕਿ ਸਪੈਸ਼ਲ ਦਾ ਇਹ ਪਿਸਟਲ ਹੈ ਜਿਹੜਾ ਕ੍ਰਿਮੀਨਲ ਜਿਹੜੇ ਨੇ ਕਿ ਇਹ ਯੂਜ਼ ਕਰਦੇ ਨੇ, ਕਿ ਉਹਦੇ ਅੰਦਰ ਹਲੇ ਵੀ ਗੋਲੀ ਜਿਹੜਾ ਹੈ ਕਿ ਉਹ ਫਸੀ ਹੋਈ ਹੈ। ਇਸ ਵਕਤ ਦੀ ਤਸਵੀਰ ਤੁਹਾਨੂੰ ਮੈਂ ਜਲੰਧਰ ਦੇ ਸੁਰਾਨਸੀ ਤੋਂ ਦਿਖਾ ਰਿਹਾ ਵਾਂ, ਜਿੱਥੇ ਇਸ ਵਕਤ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਸਾਜਨ ਨਾਹਰ ਨਾਮ ਦਾ ਜਿਹੜਾ ਮੁਲਜ਼ਮ ਹੈ, ਪੁਲਿਸ ਵੱਲੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਪੁਲਿਸ ਨੇ ਇਹਨੂੰ ਘੇਰਾ ਪਾਇਆ, ਉਸ ਤੋਂ ਬਾਅਦ ਜਿਹੜਾ ਇਹਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ। ਮਨਪੁਰ ਦੇ ਕੋਲ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀਗਾ ਤੇ ਇਹ ਸ਼ਖਸ ਇਸੇ ਮੋਟਰਸਾਈਕਲ ਦੇ ਉੱਤੇ ਜਿਹੜਾ ਕਿ ਉਹ ਬੈਠ ਕੇ ਆ ਰਿਹਾ ਸੀਗਾ। ਮੋਟਰਸਾਈਕਲ ਤੇ ਨੰਬਰ ਪਲੇਟ ਅੱਗੇ ਤੇ ਪਿੱਛੇ ਨਾ ਹੋਣ ਦੇ ਕਰਕੇ ਪੁਲਿਸ ਨੂੰ ਜਿਹੜਾ ਕਿ ਇਸ ਦੇ ਉੱਤੇ ਸ਼ੱਕ ਪਿਆ ਤੇ ਪੁਲਿਸ ਵੱਲੋਂ ਇਹਨੂੰ ਘੇਰਾ ਪਾਇਆ ਗਿਆ। ਦੂਸਰੇ ਪਾਸੇ ਇੱਕ ਸਾਹਮਣੇ ਵੀ ਜਿਹੜਾ ਹੈ ਕਿ ਉਹ ਰਾਉਂਡ ਪਿਆ ਹੋਇਆ, ਤੀਸਰਾ ਰਾਉਂਡ ਜਿਹੜਾ ਹੈ ਕਿ ਇੱਥੇ ਪਿਆ ਹੋਇਆ। ਪੁਲਿਸ ਵੱਲੋਂ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਸੀ ਨਾਕਾ ਲਗਾਇਆ ਗਿਆ ਤੇ ਉੱਥੇ ਇਹਨੂੰ ਘੇਰਿਆ ਗਿਆ ਤੇ ਇਹ ਇੱਧਰਲੇ ਪਾਸੇ ਵੱਲ ਭੱਜਿਆ ਪਿੰਡ ਸੂਰਾ ਵੱਲ। ਉਸ ਤੋਂ ਬਾਅਦ ਜਦੋਂ ਇੱਥੇ ਇੱਕ ਗਲੂਕੋਜ਼ ਬਣਾਉਣ ਵਾਲੀ ਫੈਕਟਰੀ ਜਿਹੜੀ ਬੰਦ ਪਈ ਹੋਈ ਹੈ, ਇਹ ਇਹਦੇ ਵਿੱਚ ਆ ਜਾਂਦਾ ਵਾ, ਲੁਕਦਾ ਵਾ ਤੇ ਇਹਦੇ ਕੋਲ ਇੱਕ ਜਿਹੜਾ ਪਿੱਠੂ ਬੈਗ ਜਿਹੜਾ ਕਿ ਉਹ ਦੱਸਿਆ ਜਾਂਦਾ, ਉਹਨੂੰ ਲੈ ਕੇ ਇਹ ਅੰਦਰ ਐਂਟਰ ਹੁੰਦਾ ਤੇ ਪੁਲਿਸ ਜਿਹੜਾ ਹੈ ਕਿ ਇਸ ਖਾਲੀ ਪਲਾਟ ਤੋਂ ਬਾਹਰ ਖੜੇ ਹੋ ਕੇ ਉਸ ਵੱਲ ਜਿਹੜਾ ਹੈ ਕਿ ਉਹ ਵੱਧਦੀ ਹੈ ਤੇ ਬਾਅਦ ਦੇ ਵਿੱਚ ਜਿਹੜਾ ਕਿ ਇਹਨੂੰ ਹਾਲਾਂਕਿ ਸਰੈਂਡਰ ਵਾਸਤੇ ਵੀ ਜਿਹੜਾ ਕਿ ਕਰਨ ਲਈ ਗੱਲ ਉਹ ਆਖਦੀ ਹੈ, ਲੇਕਿਨ ਪੁਲਿਸ ਦੀ ਜਿਹੜੀ ਹੈ ਕਿ ਗੱਲ ਨੂੰ ਇਹ ਨਹੀਂ ਮੰਨਦਾ ਤੇ ਫਿਰ ਵੀ ਜਿਹੜਾ ਕਿ ਪੁਲਿਸ ਦੇ ਉੱਤੇ ਜਿਹੜੀ ਹੈ ਕਿ ਲਗਾਤਾਰ ਇਹ ਆਪਣੀ ਕਾਰਵਾਈ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਇਹਨੂੰ ਇਹ ਟ੍ਰੇਨ ਕਰਕੇ ਕੰਮ ਕਰਦਾ ਪਿਆ ਸੀਗਾ, ਜਿਸ ਤਰੀਕੇ ਦੇ ਨਾਲ ਇਹ ਆਪਣੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ, ਉਸੇ ਤਰੀਕੇ ਦੇ ਨਾਲ ਜਿਹੜਾ ਕਿ ਇਹ ਪੁਲਿਸ ਦੇ ਉੱਤੇ ਜਿਹੜਾ ਕਿ ਫਾਇਰਿੰਗ ਕਰਤਾ ਤਾਂ ਕਿ ਗ੍ਰਿਫਤਾਰ ਇਹ ਨਾ ਹੋ ਪਾਏ। ਦੂਸਰੇ ਪਾਸੇ ਦੀ ਇੱਕ ਅਹਿਮ ਤੁਹਾਨੂੰ ਮੈਂ ਜਗ੍ਹਾ ਵੀ ਦਿਖਾਵਾਂਗਾ ਕਿ ਅਹਿਮ ਇੱਕ ਐਸਐਸਪੀ ਵਿਰਕ ਹੋਰੀ ਇਸ ਵਕਤ ਮੌਕੇ ਤੇ ਮੌਜੂਦ ਨੇ। ਜਿਸ ਤਰੀਕੇ ਨਾਲ ਪਹਿਲਾਂ ਵੀ ਤੁਹਾਨੂੰ ਮੈਂ ਤਸਵੀਰ ਦਿਖਾਈ ਹੈ, ਇਹ ਜਿਹੜੀ ਬਰਾਮਦਗੀ ਉਸ ਸ਼ਖਸ ਕੋਲੋਂ ਕੀਤੀ ਗਈ ਹੈ, ਸਾਜਨ ਨਾਹਰ ਜਿਸ ਦਾ ਨਾਮ ਹੈ। ਇਸ ਵਕਤ ਵਿਰਕ ਸਾਹਿਬ ਕੋਲ ਨੇ। ਵਿਰਕ ਸਾਹਿਬ, 20 ਪਰਚੇ, ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਐਸੀਆਂ ਜਿਹੜੀਆਂ ਵਾਰਦਾਤਾਂ ਜਿਹੜੀਆਂ ਇਹਦੇ ਤੇ ਦਰਜ ਨਹੀਂ ਹੋਣਗੀਆਂ। ਵੱਡੀ ਇੱਕ ਪੁਲਿਸ ਨੂੰ ਸਫਲਤਾ ਮਿਲੀ ਹੈ। ਕ੍ਰਾਈਮ ਸੀਨ ਕੀ ਕਹਿੰਦਾ ਪਿਆ ਮੌਕੇ ਤੇ ਤੁਸੀਂ ਜਦੋਂ ਪਹੁੰਚੇ ਹੋ?
ਕ੍ਰਾਈਮ ਸੀਨ ਜਿਹੜਾ ਹੈਗਾ, ਤੁਹਾਨੂੰ ਜਿਵੇਂ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਵੱਲੋਂ ਜਿਹੜੀ ਸੀਆਈਏ ਦੀ ਟੀਮ ਹੈਗੀ ਜਲੰਧਰ ਰੂਰਲ ਦੀ, ਉਹਦੇ ਵੱਲੋਂ ਸਮਾਨਪੁਰ ਫਾਟਕ ਦੇ ਨੇੜੇ ਨਾਕਾਬੰਦੀ ਕੀਤੀ ਗਈ ਸੀ।
ਜੀ ਜੀ।
ਸਵੇਰੇ 5:30 ਦਾ ਜਿਹੜਾ ਹੈਗਾ ਕਰੀਬ ਟਾਈਮ ਸੀ ਅੱਜ 1 ਮਈ ਨੂੰ।
ਹੂੰ ਹੂੰ
ਤਾਂ ਪੁਲਿਸ ਪਾਰਟੀ ਜਿਹਦੇ ਵਿੱਚ ਏਐਸਆਈ ਪਰਮਿੰਦਰ, ਏਐਸਆਈ ਸਾਡੇ ਜਤਨ ਤੇ ਪਲੱਸ 4 ਮੁਲਾਜ਼ਮ ਇਹਨਾਂ ਦੇ ਨਾਲ ਹੋਰ ਸੀ ਤੇ ਅਫੀਸ਼ੀਅਲ ਵਹੀਕਲ ਇਹਨਾਂ ਦੇ ਕੋਲ ਸੀ ਸਕਾਰਪੀਓ।
ਹੂੰ ਹੂੰ
ਤਾਂ ਇੱਕ ਸ਼ਖਸ ਜਿਹੜਾ ਹੈਗਾ ਇੱਕ ਸਪਲੈਂਡਰ ਮੋਟਰਸਾਈਕਲ ਦੇ ਉੱਪਰ, ਬਿਨਾਂ ਨੰਬਰੀ ਮੋਟਰਸਾਈਕਲ ਸੀ, ਰੰਗ ਕਾਲਾ, ਤੇ ਜਿਹਦਾ ਜਿਹੜਾ ਫੇਸ ਹੈ ਉਹਨੇ ਆਪਣਾ ਕਵਰ ਕੀਤਾ ਹੋਇਆ ਸੀ ਕਿਸੇ ਕੱਪੜੇ ਨਾਲ ਤੇ ਇੱਕ ਪਿੱਠੂ ਬੈਗ ਉਹਦਾ ਜਿਹੜਾ ਪਿੱਛੇ ਪਾਇਆ ਹੋਇਆ ਸੀ।
ਹੂੰ ਹੂੰ
ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਹ ਤੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਇਹਨੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਆਪਣਾ ਮੁਸੱਲਾ ਪਿਸਟਲ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਹੂੰ
ਤਾਂ ਉਸ ਤੋਂ ਬਾਅਦ ਮੋਟਰਸਾਈਕਲ ਭਜਾ ਕੇ ਸੂਰਾਂ ਪਿੰਡ ਵਾਲੀ ਸਾਈਡ ਤੋਂ ਲੈ ਆ।
ਹੂੰ
ਤਾਂ ਜਿਹੜਾ ਪੁਲਿਸ ਪਾਰਟੀ ਨੇ ਮੁਸਤੈਦੀ ਨਾਲ ਇਹਦਾ ਪਿੱਛਾ ਕੀਤਾ, ਕੰਟਰੋਲ ਰੂਮ ਤੇ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਵੱਲੋਂ ਇਤਲਾਹ ਦਿੱਤੀ ਗਈ। ਤਾਂ ਉਸ ਤੋਂ ਇਸ ਵਾਲੇ ਪੁਆਇੰਟ ਦੇ ਉੱਪਰ 5 ਤੋਂ 7 ਮਿੰਟ ਦਾ ਰਸਤਾ ਹੈਗਾ ਜਿੱਥੇ ਪਹਿਲਾਂ ਫਾਇਰ ਕੀਤਾ।
ਓਕੇ।
ਤਾਂ ਇਸ ਪੁਆਇੰਟ ਦੇ ਉੱਪਰ ਪਹੁੰਚਣ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਵਾਰਨਿੰਗ ਦਿੱਤੀ ਤਾਂ ਇਹਨੇ ਪੁਲਿਸ ਪਾਰਟੀ ਦੇ ਉੱਪਰ ਇੱਕ ਇਹਦਾ ਮੋਟਰਸਾਈਕਲ ਗਿਰ ਗਿਆ ਐਂਡ ਇਹਨੇ ਇੱਕ ਫਾਇਰ ਜਿਹੜਾ ਹੈਗਾ ਆਪਣੇ ਹੋਰ ਪਿਸਟਲ ਨਾਲ ਜਿਹੜਾ ਕੀਤਾ।
ਹੂੰ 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 ਹੂੰ
ਤਾਂ ਉੱਥੇ ਇਹਦਾ ਪਿਸਟਲ ਵੀ ਗਿਰ ਗਿਆ ਤੇ ਇੱਕ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਦੀ ਗੱਡੀ ਦੇ ਵਿੱਚ ਲੱਗਦਾ ਹੈਗਾ, ਸਕਾਰਪੀਓ ਦੇ, ਹਾਂਜੀ, ਦਰਵਾਜ਼ੇ ਤੇ ਲੱਗਦਾ।
ਹੂੰ ਉਹ ਸਕੋਰਪੀਓ ਅਸੀਂ ਦੇਖਿਆ ਦਰਵਾਜ਼ੇ ਤੇ ਲੱਗਿਆ ਹੋਇਆ ਖੱਬੇ ਪਾਸੇ।
ਤਾਂ ਇਸ ਨੇ ਇੱਕ ਨਾਲੀਆ ਬੰਦ ਪਈ ਫੈਕਟਰੀ ਹੈਗੀ, ਇਹਦੇ ਵਿੱਚ ਇਹਨੇ ਜਿਹੜਾ ਹੈਗਾ ਲੁਕਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਵੱਲੋਂ ਘੇਰਾਬੰਦੀ ਕੀਤੀ ਗਈ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਏਐਸਆਈ ਜਤਨ ਨੇ ਜਿਹੜਾ ਹੈਗਾ ਵਾਰਨ ਕੀਤਾ ਤੇ ਪਲੱਸ ਜਿਹੜਾ ਹੈਗਾ ਇੱਕ ਹਵਾਈ ਫਾਇਰ ਕੀਤਾ।
ਹੂੰ ਹੂੰ
ਤੇ ਜਿਹੜਾ ਪਰ ਏਐਸਆਈ ਪਰਮਿੰਦਰ ਸਿੰਘ ਸੀ, ਉਹਦੇ ਵੱਲੋਂ ਜਿਹੜੀ ਇਹਦੇ ਫਾਇਰ ਕੀਤਾ ਗਿਆ ਜੋ ਇਹਦੀ ਖੱਬੀ ਲੱਤ ਦੇ ਵਿੱਚ ਲੱਗਿਆ।
ਹੂੰ ਹੂੰ
ਤਾਂ ਇੰਜਰਡ ਜਿਹੜਾ ਹੈਗਾ ਤਾਂ ਪੁੱਛਗਿੱਛ ਪਾਇਆ ਗਿਆ, ਇਹਦਾ ਨਾਮ ਜਿਹੜਾ ਸਾਜਨ ਨਾਇਰ ਨਾਮ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ।
ਹੂੰ
ਇਸ ਦੇ ਕਰੀਬ ਜਿਹੜੇ 20 ਮੁਕੱਦਮੇ ਰੋਬਰੀ ਦੇ, ਲੁੱਟਾਂ ਖੋਹਾਂ ਦੇ, ਡਕੈਤੀ ਦੇ, Attempt to murder and Arms Act and NDPS ਦੇ ਜਿਹੜੇ ਦਰਜ ਹੋਣੇ ਪਾਏ ਗਏ।
ਹੂੰ ਹੂੰ। ਵੱਖ-ਵੱਖ ਧਾਰਾਵਾਂ ਦੇ ਵਿੱਚ ਮਾਮਲੇ ਦਰਜ ਨੇ।
ਸਾਰੇ ਸੀਨੀਅਰ।
ਅੱਛਾ ਵਿਰਕ ਸਾਹਿਬ, ਮੈਂ ਇੱਕ ਚੀਜ਼ ਜਾਣਨੀ ਚਾਹਾਂਗਾ, ਤੁਸੀਂ ਬਹੁਤ ਮਾਮਲਿਆਂ 'ਚ ਇਨਵੈਸਟੀਗੇਸ਼ਨ ਕੀਤਾ, ਇਨਵੈਸਟੀਗੇਸ਼ਨ ਨੂੰ ਭਾਰ ਵੀ ਲਗਾਇਆ। ਇਹ ਜਿਹੜੇ ਪਿਸਟਲ ਨੇ ਅਮੂਮਨ ਕਿਹੜੀਆਂ ਵਾਰਦਾਤਾਂ 'ਚ ਜਿਹੜੇ ਨੇ ਕਿ ਵਰਤੇ ਜਾਂਦੇ ਨੇ ਤੇ ਇਨਵੈਸਟੀਗੇਸ਼ਨ ਜਿਹੜਾ ਪਤਾ ਲੱਗਦਾ, ਕਿਉਂਕਿ ਇਹ ਤਿਆਰੀ ਪੂਰੀ ਕਰਕੇ ਲੱਗਦਾ ਆਇਆ ਸੀ ਸ਼ਹਿਰ ਦੇ ਵਿੱਚ?
ਹਾਂਜੀ, ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਿਹੜਾ ਹੈ ਦੇਣ ਤੋਂ ਆਪਾਂ ਇਹ ਨਹੀਂ ਇਨਕਾਰ ਨਹੀਂ ਕਰ ਸਕਦੇ ਕਿ ਇਹਨਾਂ ਨੇ ਕਿਸੇ ਨੂੰ ਡਿਲੀਵਰੀ ਦੇਣੀ ਸੀ ਜਾਂ ਇਹਦੇ ਨਾਲ ਹੋਰ ਕਿਹੜੇ ਸ਼ਖਸ ਇਹਦੇ ਨਾਲ ਸ਼ਾਮਲ ਸੀ ਜਾਂ ਇਹ ਕਿੱਥੋਂ ਲੈ ਕੇ ਅੱਗੇ ਕਰਦੇ। ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਇਹਨੂੰ ਪੁਲਿਸ ਪਾਰਟੀ ਇਹਨੂੰ ਕਸਟਡੀ 'ਚ ਲੈ ਕੇ ਇਨਵੈਸਟੀਗੇਟ ਕਰੇਗੀ ਤਾਂ then ਖੁਲਾਸੇ ਹੋਣ।
ਇਹ ਕੁਝ ਪਤਾ ਲੱਗ ਪਾਇਆ ਕਿ ਇਹ ਪੁਰਾਣੇ ਮਾਮਲਿਆਂ 'ਚ ਵੀ ਜੇਲ੍ਹ ਦੇ ਅੰਦਰ ਗਿਆ ਵਾ ਜਾਂ ਕਿਸੇ ਤਰੀਕੇ ਨਾਲ ਬੇਲ ਤੇ ਵੀ ਬਾਹਰ ਆਇਆ?
ਇਹ ਹੁਣੇ ਪਿੱਛੇ ਹੀ ਜਿਹੜਾ ਹੈਗਾ ਇਹਨੂੰ ਬਾਹਰ ਆਇਆ, ਥੋੜਾ ਟਾਈਮ ਹੀ ਹੋਇਆ।
ਸੋਨੂ ਖੱਤਰੀ ਗੈਂਗ ਦੇ ਨਾਲ ਵੀ ਇਹਦਾ ਸੰਬੰਧ ਹੈ ਕੁਝ ਐਸਾ?
ਨਹੀਂ, ਹਲੇ ਤਾਂ ਪੁੱਛਗਿੱਛ ਕਰਨੀ ਹੈ, ਹਲੇ ਤਾਂ ਕੁਝ ਨਹੀਂ ਕਹਿ ਸਕਦੇ।
ਇਨੀਸ਼ੀਅਲ ਸਟੇਜ ਤੇ। ਠੀਕ ਹੈ, ਸ਼ੁਕਰੀਆ, ਧੰਨਵਾਦ।
Thank you.
ਜਲੰਧਰ ਦਿਹਾਤ ਪੁਲਿਸ ਵੱਡੀ ਕਾਰਵਾਈ, ਇੱਕ ਵੱਡਾ ਜਿਹੜਾ ਹੈ ਕਿ ਖਤਰਾ, ਮੈਂ ਜ਼ਰੂਰ ਇਹ ਗੱਲ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਪੂਰੇ ਆਪਣੇ ਹਥਿਆਰਾਂ ਨਾਲ ਲੈਸ ਹੋ ਕੇ ਕਾਰਤੂਸ ਦੇ ਨਾਲ ਜਿਹੜਾ ਹੈ ਕਿ ਸ਼ਹਿਰ 'ਚ ਦਾਖਲ ਹੋ ਰਿਹਾ ਸੀਗਾ, ਜਲੰਧਰ ਦਿਹਾਤ ਪੁਲਿਸ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅਸੀਂ ਜ਼ਰੂਰ ਕਵਾਂਗੇ ਕਿ ਹੋਣ ਤੋਂ ਇਹ ਬਚਾਇਆ ਗਿਆ ਵਾ। ਪੁਲਿਸ ਪਾਰਟੀ ਦੀ ਪੂਰੀ ਟੀਮ ਪਿਛਲੇ 2 ਤੋਂ 2.5 ਘੰਟੇ ਤੋਂ ਇਸ ਵਕਤ ਜਿਹੜਾ ਕਿ ਕ੍ਰਾਈਮ ਸੀਨ ਤੇ ਮੌਜੂਦ ਹੈ। ਹੁਣ ਵੇਖਣਾ ਹੋਏਗਾ ਕਿ ਅੱਗੇ ਰਿਮਾਂਡ ਦੇ ਵਿੱਚ ਤੇ ਅੱਗੇ ਇਨਵੈਸਟੀਗੇਸ਼ਨ 'ਚ ਕੀ ਹੋਰ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਖਾਸ ਤੌਰ ਤੇ ਮੁਲਜ਼ਮ ਹਾਰਡਕੋਰ ਕ੍ਰਿਮੀਨਲ, ਮਾਫ ਕਰਨਾ, ਜਿਸ ਨੂੰ ਸਾਜਨ ਨਾਹਰ ਦੇ ਨਾਮ ਤੋਂ ਜਾਣਿਆ ਜਾ ਰਿਹਾ ਹੈ, ਜਿਸ ਦਾ ਅੱਜ ਸਵੇਰੇ ਜਲੰਧਰ ਦਿਹਾਤ ਪੁਲਿਸ ਵੱਲੋਂ Encounter ਕੀਤਾ ਗਿਆ। ਵੇਖਣਾ ਹੋਏਗਾ ਜਾਂਚ 'ਚ ਕਿਹੜੇ ਹੋਰ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.